ਕਿਉਂਕਿ ਉਹ ਦੇਸ਼ਾਂ ਦੀਆਂ ਟੀਮਾਂ ਦੇ ਭੇੜ ਮਿੱਤਰੋ, ਪਾਕਿਸਤਾਨ, ਇੰਡੀਆ, Canada ਦੀ ਟੀਮ, ਦੋ ਕੁ ਟੀਮਾਂ ਤਾਂ ਮੈਨੂੰ ਕਲੀਅਰ ਵੀ ਆ। ਸੋ ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਵਰਲਡ ਕੱਪ ਆ Canada ਦੇ ਵਿੱਚ, ਬਹੁਤ ਤਕੜਾ ਟੂਰਨਾਮੈਂਟ, ਜਿਹੜੇ ਮੇਲੇ ਦੀਆਂ ਗੱਲਾਂ ਹੀ ਚੱਲਦੀਆਂ ਰਹਿੰਦੀਆਂ ਵੀ ਇਹ ਕੱਪ ਸਿਰਾ ਹੋਣਾ, ਇਹ ਕੱਪ ਦੇ ਮਿੱਤਰੋ ਐਂਡ ਲੱਗਣਾ, ਕਿਉਂਕਿ ਉਹ ਦੇਸ਼ਾਂ ਦੀਆਂ ਟੀਮਾਂ ਦੇ ਭੇੜ ਮਿੱਤਰੋ, ਪਾਕਿਸਤਾਨ, ਇੰਡੀਆ, Canada ਦੀ ਟੀਮ, ਦੋ ਕੁ ਟੀਮਾਂ ਤਾਂ ਮੈਨੂੰ ਕਲੀਅਰ ਵੀ ਆ। ਸੋ ਉਹਨਾਂ ਦੀ ਆਪਣੇ ਕੋਲ ਹੁਣ ਮੈਂ ਨਾਂ ਤਾਂ ਨਹੀਂ ਲੈਂਦਾ ਹਨਾ, ਕਿਉਂਕਿ ਪਰ ਪਲੇਅਰ ਸਾਰੇ ਹੀ ਖੇਡਣੇ ਆ। ਤੁਹਾਨੂੰ ਪਤਾ ਵੀ 9 ਅਗਸਤ ਨੂੰ ਵਰਲਡ ਕੱਪ ਆ ਇਹ ਮਿੱਤਰੋ। ਇਹ ਮੇਲੇ ਤੇ ਉਹ ਦੁੱਗਾਂ ਵਾਲੇ ਜੱਟ ਨੇ ਵੀ ਆ ਜਾਣਾ, ਜਲਾਲਪੁਰੀਏ ਨੇ, ਦੁੱਲੇ ਨੇ ਮਿੱਤਰੋ, ਸ਼ੀਲੂ ਨੇ, ਮੈਂ ਕਹਾਂ ਵੀ ਕਮਾਲਾਂ ਕਰਨੀਆਂ, ਜੱਗੂ ਵੀ ਸਿਰਾ ਲਾਊਗਾ, ਉਮੀਦ ਆ ਵੀ ਉਹ ਵੀ ਖੇਡੂਗਾ। ਸ਼ੀਲੂ ਨੇ ਤਾਂ ਖੇਡਣਾ ਹੀ ਖੇਡਣਾ, ਦਿਉਰੇ ਵਾਲੇ ਦੇ ਮਿੱਤਰੋ ਅੰਦਾਜ਼। ਉਬੈਦੁੱਲਾ ਪਾਕਿਸਤਾਨ ਨਾਲ ਇੰਡੀਆ ਦਾ ਭੇੜ, ਉਹ ਵੀ ਮਿੱਤਰੋ ਦੇਖਣ ਨੂੰ ਮਿਲੂਗਾ। ਉਹ ਵੀ ਮੈਚ ਮੈਂ ਕਹਾਂ ਵੀ ਐਂਡ ਹੀ ਲੱਗੂਗਾ, ਉਹਦਾ ਵੀ ਸਵਾਦ ਲੈਣਾ ਤੁਸੀਂ ਪੂਰਾ। ਸੋ ਦੇਖਣ ਦਾ ਫਰਜ਼ ਆ ਵੀ ਕਿਹੜੇ ਦਾ ਕਿੱਧਰ ਪੈਣਾ ਪੇਚਾ। ਪਰ ਇੱਕ ਬੁਰੀ ਖਬਰ ਵੀ ਆ ਨਾਲ ਵੀ Live ਨਹੀਂ ਚੱਲਣਾ, ਪਰ ਉਮੀਦ ਆ ਵੀ Live ਚੱਲ ਜੂਗਾ। ਤਾਂ ਕਰਕੇ ਨਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਦੋਂ ਹੀ ਮੈਨੂੰ ਲਿੰਕ ਮਿਲੂਗਾ, ਕਿਉਂਕਿ ਉਹ ਓਨਟਾਰੀਓ ਮੇਨ ਵੈਬਸਾਈਟ ਤੇ ਨਹੀਂ ਚੱਲੂਗਾ, ਉਹ ਆਪਣੇ ਭਰਾਵਾਂ ਨੇ ਕਰਨਾ Live ਹੋਰ ਪਾਸਿਓਂ ਦੇਖ ਕੇ। ਸੋ ਉਹ ਮੈਂ ਕੋਈ ਨਵਾਂ ਚੈਨਲ ਹੋਊਗਾ, ਉਹਦਾ ਲਿੰਕ ਲੈਣ ਲਈ ਜ਼ਰੂਰ ਕਰ ਲਿਓ ਸਬਸਕ੍ਰਾਈਬ। ਆਪਾਂ ਜ਼ਰੂਰ ਲਿੰਕ ਦੇ ਦਾਂਗੇ, ਉਦੋਂ ਚਲਾਉਣ ਦੀ ਉਹ ਆਸੇ-ਪਾਸਿਓਂ ਮੁੰਡਿਓ ਕੋਸ਼ਿਸ਼ ਕਰਨਗੇ, ਕਿਉਂਕਿ Live ਬੰਦ ਕੀਤਾ ਹੋਇਆ। ਪਰ ਟੀਮਾਂ ਤਕੜੀਆਂ ਤੇ ਮੈਚ ਇਦਾਂ ਦੇ ਹੋਣੇ ਆ ਵੀ Live ਤਾਂ ਚੱਲਣਾ ਹੀ ਚਾਹੀਦਾ ਮਿੱਤਰੋ। ਤੇ ਉਮੀਦ ਆ ਵੀ ਇਹ ਥੋੜੇ ਕੁ ਟਾਈਮ ਤੱਕ ਕਿਹਾ ਉਹਨਾਂ ਨੇ ਵੈਸੇ ਵੀ ਟਿਕਟਾਂ ਲੈ ਲੈਣ, ਉਮੀਦ ਆ ਵੀ Live ਚੱਲੂਗਾ ਹੀ। ਜਿੱਦਾਂ ਮੈਨੂੰ ਜਾਣਕਾਰੀ ਮਿਲੂ ਉਹ ਤੁਹਾਨੂੰ ਦੱਸਾਂਗੇ, ਕਿਉਂਕਿ ਇਹ ਭੇੜ ਦੇਖਣ ਨੂੰ ਯਾਰ ਇੱਕ ਟੀਮ ਦੀ ਮੈਨੂੰ ਜਾਣਕਾਰੀ ਮਿਲੀ ਸੀਗੀ, ਉਹ ਮੈਂ ਕਲੀਅਰ ਕਰ ਦਿੰਦਾ ਤੁਹਾਨੂੰ, ਫੋਟੋ ਜ਼ਰੂਰ ਦਿਖਾ ਦੂੰਗਾ। ਸ਼ਾਇਦ USA ਦੀ ਟੀਮ ਆ ਜਿਹ 'ਚ ਬਹੁਤ ਤਗੜੇ ਪਲੇਅਰ ਆ। ਸੋ ਉਹ ਚੀਜ਼ ਆ ਵੀ ਬਹੁਤ ਤਗੜੀਆਂ ਟੀਮਾਂ ਬਣਨੀਆਂ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜਿਹੜਾ ਕਿੱਧਰ ਆ ਪਲੇਅਰ, ਸੋ ਨੇੜੇ ਜੇ ਵੀਡੀਓ ਜ਼ਰੂਰ ਪਾਵਾਂਗੇ, ਹਜੇ ਕਾਫੀ ਦਿਨ ਪਏ ਆ। ਧੰਨਵਾਦ।